1783 के अंदर उस मस्जिद को ध्वस्त करके वहां पे गुरुद्वारा बनाकर आज रकाबगंज साहब के ऊपर वो गुरुद्वारा साहब स्थापित है। 1783 के अंदर उस मस्जिद को ध्वस्त करके वहां पे गुरुद्वारा बनाकर आज रकाबगंज साहब के ऊपर वो गुरुद्वारा साहब स्थापित है।
ਲੱਖ ਲਾਹਨਤ ਹੈ ਤੈਨੂੰ ਤੇ ਨਾਲ ਤੇਰੇ ਜੰਮਣ ਵਾਲਿਆਂ ਨੂੰ। ਇਸ ਨੇ ਕਿਹੜੇ ਆਪਣੇ ਵਾਲਦ ਕੋਲੋਂ ਇਤਿਹਾਸ ਪੜ੍ਹਿਆ ਹੈ ਤੇ ਕਹਿੰਦਾ ਜੀ ਸੰਨ 1793 ਚ ਬੰਦਾ ਸਿੰਘ ਬਹਾਦਰ ਨੇ ਮਸਜਿਦ ਢਾਹ ਕੇ ਰਕਾਬਗੰਜ ਸਾਹਿਬ ਤੋਂ ਤੇ ਉੱਥੇ ਇਹ ਗੁਰਦੁਆਰਾ ਬਣਾਇਆ। ਇਹ ਸਿਰਫ ਦੱਸਣਾ ਚਾਹੁੰਦਾ ਹੈ ਵੀ ਖਾਲੀ ਦੂਸਰੀ ਕੌਮ ਹੀ ਨਹੀਂ, ਸਿੱਖਾਂ ਨੇ ਵੀ ਮਸਜਿਦਾਂ ਢਾਹ ਕੇ ਗੁਰਦੁਆਰੇ ਬਣਾਏ ਨੇ। ਇਹ ਉੱਥੇ ਕਿਹੜੀ ਮਸਜਿਦ ਬਣਾਤੀ ਮੁਸਲਮਾਨਾਂ ਨੇ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਹੜੇ ਇਤਿਹਾਸ ਚੋਂ ਪੜ੍ਹਿਆ ਈ। ਇਹ ਤੇ ਵਣਜਾਰੇ ਸਿੱਖਾਂ ਦਾ ਇਲਾਕਾ ਸੀ ਸਾਰਾ। ਇਹ ਸਾਰੀ ਜ਼ਮੀਨ ਜਿੱਥੇ ਨਵੀਂ ਦਿੱਲੀ ਬੈਠੀ ਹੈ, ਸਾਰੇ ਭਾਈ ਲੱਖੀ ਸ਼ਾਹ ਵਣਜਾਰੇ ਦੀ ਜ਼ਮੀਨ ਸੀ। ਉਹਨੂੰ ਰਾਇਸੀਨਾ ਪਿੰਡ ਕਿਹਾ ਜਾਂਦਾ ਸੀ। ਇੱਥੋਂ ਕਿੱਥੋਂ ਮੁਸਲਮਾਨ ਆ ਗਏ ਜਿਨ੍ਹਾਂ ਮਸਜਿਦ ਬਣਾਈ ਹੋਣੀ ਹੈ? ਸਿੱਖਾਂ ਤੇ ਜ਼ੁਲਮ ਕੀਤੇ, ਮਨ ਚ ਨਹੀਂ ਹੈ। ਸਿੱਖ ਗੁਰੂ ਸਾਹਿਬਾਨ ਨੇ ਜਿਹੜੇ ਕਰ ਗਏ ਨੇ ਜ਼ੁਲਮ, ਉਹਨਾਂ ਪਰ ਜ਼ਰੂਰ ਸਿੱਖਾਂ ਨੇ ਤਲਵਾਰ ਚੁੱਕੀ ਹੈ, ਉਹਨਾਂ ਕੋਲ ਬਦਲਾ ਲਿਆ ਹੈ, ਵਜ਼ੀਰ ਖਾਨ ਕੋਲ ਬਦਲਾ ਲਿਆ ਹੈ, ਹੋਰਨਾਂ ਕੋਲੋਂ ਬਦਲੇ ਲਏ ਨੇ, ਮੀਰ ਮੰਨੂ ਕੋਲ ਲਿਆ। ਪਰ ਆਮ ਬੰਦੇ ਨਾਲ, ਮੁਸਲਮਾਨਾਂ ਨਾਲ ਨਾ ਕੋਈ ਮਸਜਿਦ ਢਾਈ ਗਈ ਤੇ ਨਾ ਕਿਸੇ ਨਾਲ ਜ਼ੁਲਮ ਕੀਤੇ ਗਏ। ਇਹ ਜਿਹਾ ਕੌਮ ਪੁਰਸ਼, ਇਹ ਜਿਹਾ ਭੱਦਰ ਪੁਰਸ਼ ਸ਼ਾਇਦ ਪਿਛਲੇ 100 ਸਾਲਾਂ 'ਚ ਕੋਈ ਨਹੀਂ ਜੰਮਿਆ। ਕੋਈ ਬੜਿਆਂ ਨੇ ਆਪਣੀ ਕੁਰਸੀ ਦੀ ਖਾਤਰ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ, ਗੱਲਾਂ ਕੀਤੀਆਂ, ਪਰ ਜਿਹੜੀਆਂ ਹੱਦਾਂ ਇਸ ਨੇ ਟੱਪੀਆਂ ਨੇ, ਇਹਦੀ ਕੋਈ ਮਿਸਾਲ ਨਹੀਂ ਮਿਲਦੀ। ਕੁਫਰ, ਔਰ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਨ ਸਥਾਨ ਬਾਰੇ ਇਸ ਵਾਸਤੇ ਕੀਤਾ ਕਿ ਸ਼ਾਇਦ ਇਹਨੂੰ ਕੋਈ ਚੌਧਰਮਾ ਮਿਲ ਜਾਏ, ਸ਼ਾਇਦ ਕੋਈ ਐਸੀ ਚੀਜ਼ ਮਿਲ ਜਾਏ ਜਿਹਦੇ ਨਾਲ ਮੈਂ ਦਬਾ ਕੇ ਮਨੀ ਲਾਂਡਰਿੰਗ ਕਰ ਸਕਾਂ। ਅੱਜ ਮੈਂ ਇਹ ਸ਼ਿਕਾਇਤ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀ ਹੈ। ਮੈਂ ਉਹਨਾਂ ਨੂੰ ਇਸ ਮਾਧਿਅਮ ਰਾਹੀਂ ਵੀ ਬੇਨਤੀ ਕਰਾਂਗਾ, ਇਸ ਦੇ ਉੱਤੇ ਫੌਰਨ ਐਕਸ਼ਨ ਲਿਆ ਜਾਵੇ। ਔਰ ਜੇ ਤੁਸੀਂ ਐਕਸ਼ਨ ਨਾ ਲਏ, ਆਲਰੇਡੀ ਮੇਰੀ ਇੱਕ ਕੰਪਲੇਂਟ ਇਹਦੀਆਂ ਕਾਰਸਤਾਨੀਆਂ ਬਾਰੇ, ਇਹਦੀਆਂ ਦੁਰਾਚਾਰੀਆਂ ਬਾਰੇ, ਇਹਦੀ ਕੌਮ ਫਰੋਸ਼ੀ ਬਾਰੇ ਤੁਹਾਡੇ ਕੋਲ ਪਈ ਹੈ। ਇਸ ਨੂੰ ਬੁਲਾ ਕੇ ਜੇ ਇਸ ਨੂੰ ਪੰਥ ਚੋਂ ਨਾ ਛੇਕਿਆ ਗਿਆ ਤੇ ਇਹ ਜਿਹੇ ਕਈ ਹੋਰ ਜੰਮਣਗੇ। ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 3-4 ਦਿਨ ਤੋਂ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਸਰਦਾਰ ਮਨਜਿੰਦਰ ਸਿੰਘ ਸਿਰਸਾ ਨੇ ਜਿਹੜੀ ਬਾਈਟ ਗੁਰਦੁਆਰਾ ਰਕਾਬਗੰਜ ਸਾਹਿਬ ਬਾਰੇ ਦਿੱਤੀ ਹੈ, ਉਸ ਦੇ ਨਾਲ ਸੰਸਾਰ ਭਰ ਦੇ ਜਿਹੜੇ ਹਿਰਦੇ ਹਨ ਸਿੱਖਾਂ ਦੇ, ਉਹ ਵਲੂੰਧਰੇ ਗਏ। ਮੈਨੂੰ ਕਈ ਟੈਲੀਫੋਨਾਂ ਆਈਆਂ ਬਈ ਅਸੀਂ ਪਹਿਲੀ ਵਾਰ ਇਤਿਹਾਸ ਵਿੱਚ ਗੱਲ ਸੁਣੀ ਹੈ, ਤੁਸੀਂ ਇਹਦਾ ਪ੍ਰਤੀਕਰਮ ਨਹੀਂ ਦੇ ਰਹੇ ਹੋ। ਤੇ ਮੈਂ ਉਹਨਾਂ ਨੂੰ ਕਿਹਾ ਕਿ ਸਿੱਖ ਕੌਮ ਦੇ ਵਿੱਚ ਬੜੇ ਬੜੇ ਕੌਮ ਫਰੋਸ਼ ਹੋਏ ਨੇ। ਕੌਮ ਨਾਲ, ਸਿੱਖ ਕੌਮ ਨਾਲ, ਸਿੱਖ ਪੰਥ ਨਾਲ ਬੜੀਆਂ ਗੱਦਾਰੀਆਂ ਕੀਤੀਆਂ। ਅਸੀਂ ਆਪਣੀ ਉਮਰ ਵਿੱਚ ਵੀ ਦੇਖਿਆ। ਪਰ ਮੈਂ ਸਮਝਦਾ ਕਿ ਇਹੋ ਜਿਹਾ ਕੌਮ ਫਰੋਸ਼, ਇਹੋ ਜਿਹਾ ਭੱਦਰ ਪੁਰਸ਼ ਸ਼ਾਇਦ ਪਿਛਲੇ 100 ਸਾਲਾਂ 'ਚ ਕੋਈ ਨਹੀਂ ਜੰਮਿਆ। ਕੋਈ ਬੜਿਆਂ ਨੇ ਆਪਣੀ ਕੁਰਸੀ ਦੀ ਖਾਤਰ ਪੰਥ ਦੀ ਪਿੱਠ ਵਿੱਚ ਛੁਰਾ ਮਾਰਿਆ, ਗੱਲਾਂ ਕੀਤੀਆਂ, ਪਰ ਜਿਹੜੀਆਂ ਹੱਦਾਂ ਇਸ ਨੇ ਟੱਪੀਆਂ ਨੇ, ਇਹਦੀ ਕੋਈ ਮਿਸਾਲ ਨਹੀਂ ਮਿਲਦੀ। ਕੌਮ ਫਰੋਸ਼ੀ ਉਹਨਾਂ ਨੇ ਵੀ ਕੀਤੀ ਸੀ ਸਰਕਾਰ ਕੋਲ ਅਹੁਦੇ ਲੈਣ ਦੇ, ਭਾਵੇਂ ਅੰਗਰੇਜ਼ ਸਨ ਤੇ ਭਾਵੇਂ ਕਾਂਗਰਸ ਸੀ ਤੇ ਭਾਵੇਂ ਹੁਣ NDA ਦੀ ਸਰਕਾਰ ਹੈ। ਪਰ ਇਸ ਨੇ ਤਾਂ ਸਿੱਖ ਇਤਿਹਾਸ ਨਾਲ, ਉਹ ਵੀ ਗੁਰੂਆਂ ਦੇ ਇਤਿਹਾਸ ਦੇ ਨਾਲ ਜੋ ਛੇੜਖਾਨੀ ਕੀਤੀ ਹੈ, ਇਹਦਾ ਕੋਈ ਦੂਸਰਾ ਸਾਨੂੰ ਇਤਿਹਾਸ ਦੀ ਦੇਖਣ ਨੂੰ ਨਹੀਂ ਮਿਲਦਾ। ਸਭ ਤੋਂ ਪਹਿਲੀ ਗੱਲ ਤੇ ਹੈਗੀ ਕਿ ਜਦ ਬਾਬਾ ਬਘੇਲ ਸਿੰਘ ਆਏ ਨੇ, ਉਹਨਾਂ ਨੇ ਲਾਲ ਕਿਲੇ ਫਤਿਹ ਕੀਤਾ, ਮੁਗਲ ਫੌਜਾਂ ਨੂੰ ਹਰਾਇਆ ਤੇ ਸਾਫ਼ ਕਹਿ ਤਾ ਵੀ ਅਸੀਂ ਰਾਜ ਕਰਨ ਨਹੀਂ ਆਏ, ਅਸੀਂ ਜਿਹੜੇ ਸਾਡੇ ਗੁਰੂ ਸਾਹਿਬਾਨ ਦੀਆਂ ਨਿਸ਼ਾਨਦੇਹੀਆਂ ਹਨ, ਉਹ ਸਾਨੂੰ ਨਿਸ਼ਾਨਦੇਹੀਆਂ ਦਿਓ, ਉੱਥੇ ਅਸੀਂ ਆਪਣੇ ਨਿਸ਼ਾਨਦੇਹੀ ਦੇ ਤੌਰ ਤੇ ਗੁਰਦੁਆਰੇ ਬਣਾਵਾਂਗੇ ਔਰ ਵਾਪਸ ਚਲੇ ਜਾਵਾਂਗੇ। ਇਹ ਇਤਿਹਾਸ ਦੇ ਵਿੱਚ ਭਾਵੇਂ ਇਤਿਹਾਸਕਾਰ ਹੈਗੇ, ਭਾਵੇਂ ਕਥਾਵਾਚਕ ਨੇ, ਸਾਰਿਆਂ ਨੇ ਇਸ ਗੱਲ ਦੇ ਵਿੱਚ ਕੋਈ ਸਿਹਾਰੀ ਬਿਹਾਰੀ ਦਾ ਫਰਕ ਨਹੀਂ ਦੱਸਿਆ। ਪਰ ਮੈਨੂੰ ਇਹ ਨਹੀਂ ਸਮਝ ਆ ਗਿਆ, ਇਸ ਨੇ ਕਿਹੜੇ ਆਪਣੇ ਵਾਲਦ ਕੋਲੋਂ ਇਤਿਹਾਸ ਪੜ੍ਹਿਆ ਹੈ ਤੇ ਕਹਿੰਦਾ ਜੀ ਸਨ 1793 ਚ ਬੰਦਾ ਸਿੰਘ ਬਹਾਦਰ ਨੇ ਮਸਜਿਦ ਢਾਹ ਕੇ ਰਕਾਬਗੰਜ ਸਾਹਿਬ ਤੋਂ ਤੇ ਉੱਥੇ ਇਹ ਗੁਰਦੁਆਰਾ ਬਣਾਇਆ।
ਇਹ ਸਿਰਫ ਦੱਸਣਾ ਚਾਹੁੰਦਾ ਹੈ ਵੀ ਖਾਲੀ ਦੂਸਰੀ ਕੌਮ ਹੀ ਨਹੀਂ, ਸਿੱਖਾਂ ਨੇ ਵੀ ਮਸਜਿਦਾਂ ਢਾਹ ਕੇ ਗੁਰਦੁਆਰੇ ਬਣਾਏ ਨੇ, ਜਿਹਦੀ ਮਿਸਾਲ ਸਿੱਖ ਇਤਿਹਾਸ ਦੇ ਵਿੱਚ 1469 ਤੋਂ ਲੈ ਕੇ ਅੱਜ ਤੱਕ ਕੋਈ ਨਹੀਂ ਮਿਲਦੀ ਪਈ, ਕੋਈ ਨਹੀਂ ਮਿਲਦੀ ਪਈ। ਸਗੋਂ ਇਤਿਹਾਸ ਦੇ ਵਿੱਚ ਇਹ ਗੱਲ ਤੇ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਨੇ ਮੁਸਲਮਾਨਾਂ ਲਈ ਕਰਤਾਰਪੁਰ ਵਿੱਚ ਮਸਜਿਦ ਬਣਾਈ, ਜਿਹਦਾ ਅੱਜ ਵੀ ਹਰਗੋਬਿੰਦ ਮਸਜਿਦ ਦੇ ਨਾਂ ਤੇ, ਗੁਰੂ ਹਰਗੋਬਿੰਦ ਦੇ ਮਸਜਿਦ ਦੇ ਨਾਂ ਤੇ ਮਸ਼ਹੂਰ ਹੈ। ਬੜੀਆਂ ਲੜਾਈਆਂ ਹੋਈਆਂ, ਬੜੇ ਆਪਸ ਵਿੱਚ ਤਫਰਕੇ ਬੈਠੇ, ਸਿੱਖਾਂ ਨੂੰ ਕਤਲ ਕਰਨ ਵਿੱਚ, ਜ਼ੁਲਮ ਕਰਨ ਦੇ ਵਿੱਚ ਸਨ 1706 ਤੋਂ ਲੈ ਕੇ 1793 ਤੱਕ, 94 ਤੱਕ ਕੋਈ ਐਸਾ ਜ਼ੁਲਮ ਨਹੀਂ ਜਿਹੜਾ ਸਿੱਖਾਂ ਨਾਲ ਨਹੀਂ ਕੀਤਾ ਗਿਆ। ਗੁਰੂ ਸਾਹਿਬਾਨ ਦੇ ਵਕਤ ਵੀ, ਗੁਰੂ ਗੋਬਿੰਦ ਸਾਹਿਬ ਤੋਂ ਵੀ, ਗੁਰੂ ਤੇਗ ਬਹਾਦਰ ਸਾਹਿਬ ਤੇ, ਛੋਟੇ ਸਾਹਿਬਜ਼ਾਦਿਆਂ ਦੇ, ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਤੇ। ਪਰ ਸਿੱਖ ਰਾਜ ਆਉਣ ਤੋਂ ਬਾਅਦ ਕਿਸੇ ਮਹਾਰਾਜਾ ਰਣਜੀਤ ਸਿੰਘ ਜਾਂ ਉਹਦੇ ਅਹਿਲਕਾਰਾਂ ਨੇ ਕਿਸੇ ਜਗ੍ਹਾ ਇਹ ਨਹੀਂ ਕਿਹਾ ਕਿ ਮੁਸਲਮਾਨਾਂ ਦੀ ਮਸਜਿਦ ਢਾਹਣੀ ਹੈ, ਮੁਸਲਮਾਨਾਂ ਤੇ ਜ਼ੁਲਮ ਕਰਨਾ ਹੈ। ਇਹਨਾਂ ਨੇ 100 ਸਾਲ, 150 ਸਾਲ ਸਿੱਖਾਂ ਤੇ ਜ਼ੁਲਮ ਕੀਤੇ ਨੇ, ਮਨ ਚ ਨਹੀਂ ਹੈ। ਸਿੱਖ ਗੁਰੂ ਸਾਹਿਬਾਨ ਨੇ ਜਿਹੜੇ ਕਰ ਗਏ ਨੇ ਜ਼ੁਲਮ, ਉਹਨਾਂ ਪਰ ਜ਼ਰੂਰ ਸਿੱਖਾਂ ਨੇ ਤਲਵਾਰ ਚੁੱਕੀ ਹੈ, ਉਹਨਾਂ ਕੋਲੋਂ ਬਦਲਾ ਲਿਆ ਹੈ, ਵਜ਼ੀਰ ਖਾਨ ਕੋਲੋਂ ਬਦਲਾ ਲਿਆ ਹੈ, ਹੋਰਨਾਂ ਕੋਲੋਂ ਬਦਲੇ ਲਏ ਨੇ, ਮੀਰ ਮੰਨੂ ਕੋਲੋਂ ਲਿਆ। ਪਰ ਆਮ ਬੰਦੇ ਨਾਲ, ਮੁਸਲਮਾਨਾਂ ਨਾਲ ਨਾ ਕੋਈ ਮਸਜਿਦ ਢਾਈ ਗਈ ਤੇ ਨਾ ਕਿਸੇ ਨਾਲ ਜ਼ੁਲਮ ਕੀਤੇ ਗਏ। ਇਸ ਭੱਦਰ ਪੁਰਸ਼ ਨੇ ਸਿਰਫ ਪਿਛਲੇ ਕਾਫੀ ਸਮੇਂ ਤੋਂ ਸਿੱਖਾਂ ਨਾਲ ਗੱਦਾਰੀ ਕਰਨ ਦੇ ਬਾਵਜੂਦ ਇੱਕ ਇਸ ਨੂੰ BJP ਦੀ ਸਕੱਤਰੀ ਮਿਲੀ ਹੈ, ਉਹ ਵੀ ਪਤਾ ਨਹੀਂ 100 ਸਕੱਤਰ ਹੋਣਗੇ ਇਹਨਾਂ ਦੇ, ਉਹਨਾਂ ਚੋਂ ਇੱਕ ਇਹ ਵੀ ਹੋ ਗਿਆ। ਇਸ ਨੇ ਸਾਰਾ ਇਹ ਝੂਠ ਔਰ ਕੁਫਰ, ਔਰ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਨ ਸਥਾਨ ਬਾਰੇ ਇਸ ਵਾਸਤੇ ਕੀਤਾ ਕਿ ਸ਼ਾਇਦ ਇਹਨੂੰ ਕੋਈ ਚੁਧਰਮਾ ਮਿਲ ਜਾਏ, ਸ਼ਾਇਦ ਕੋਈ ਐਸੀ ਚੀਜ਼ ਮਿਲ ਜਾਏ ਜਿਹਦੇ ਨਾਲ ਮੈਂ ਦਬਾ ਕੇ ਮਨੀ ਲਾਂਡਰਿੰਗ ਕਰ ਸਕਾਂ, ਦਬਾ ਕੇ ਇਤਿਹਾਸ ਨੂੰ ਵਿਗਾੜ ਕੇ ਹੋਰ ਪੈਸੇ ਕਮਾਵਾਂ, ਹੋਰ ਜ਼ਰੀਏ ਨਾਲ ਪੈਸੇ ਕਮਾਵਾਂ, ਮੇਰਾ ਨਾਮ ਉੱਪਰ ਹੋ ਜਾਏ। ਮੈਂ ਬੇਨਤੀ ਕਰਨੀ ਚਾਹੁੰਦਾ ਸਮੁੱਚੇ ਸਿੱਖ ਪੰਥ ਨੂੰ ਕਿ ਇਹੋ ਜਿਹੇ ਭੱਦਰ ਪੁਰਸ਼ਾਂ ਦੇ ਨਾਲ ਪਬਲਿਕਲੀ ਹੱਥ ਮਿਲਾਣਾ ਵੀ ਤੁਹਾਡਾ ਗੁਨਾਹ ਹੈ। ਗੁਰੂ ਤੁਹਾਨੂੰ ਬਖਸ਼ੇਗਾ ਨਹੀਂ। ਮੈਂ ਕਈ ਵਾਰ ਦੇਖਦਾ ਵੀ ਜਾ ਕੇ ਖੜਾ ਹੋ ਕੇ ਫਿਰ ਮਿਲਦਾ ਹੈ। ਮੈਂ ਹੈਰਾਨ ਹਾਂ ਉਹਨਾਂ ਸਿੱਖਾਂ ਤੇ, ਕਿਹੜੇ ਕੁਕਰਮ ਜਿਹੜੇ ਪਿਛਲੇ 11 ਸਾਲਾਂ ਵਿੱਚ ਇਸ ਨੇ ਨਹੀਂ ਕੀਤੇ, ਕਿਹੜੇ ਕੁਕਰਮ?
ਫਿਰ ਵੀ ਲੋਕੀ ਮੂੰਹ ਲਾਉਂਦੇ ਨੇ। ਹੈਰਾਨੀ ਹੈ ਇਸ ਗੱਲ ਦੀ। ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਰਕਾਬਗੰਜ ਦਾ ਸਥਾਨ ਹੈਗਾ, ਜਿੱਥੇ ਭਾਈ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਘਰ ਨੂੰ ਅੱਗ ਲਾ ਕੇ ਤੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੰਸਕਾਰ ਕੀਤਾ ਸੀ, ਇਹ ਦਿੱਲੀ ਤੋਂ ਉਸ ਵਕਤ ਕਾਫੀ ਦੂਰ ਗਿਣਿਆ ਜਾਂਦਾ ਸੀ। ਦਿੱਲੀ ਦੇ ਚਾਰ ਦਰਵਾਜ਼ੇ ਨੇ, ਅਜਮੇਰੀ ਗੇਟ, ਦਿੱਲੀ ਗੇਟ, ਲਾਹੌਰੀ ਗੇਟ ਤੇ ਇੱਕ ਹੋਰ। ਇਹ ਚਾਰ ਦਰਵਾਜ਼ਿਆਂ ਵਿੱਚ ਦਿੱਲੀ ਘਿਰੀ ਪਈ ਸੀ। ਸਾਡੇ ਆਪਣੇ ਵੇਖਦਿਆਂ ਵੇਖਦਿਆਂ ਪਾਕਿਸਤਾਨ ਬਣਨ ਤੋਂ ਬਾਅਦ ਜਦ ਅਸੀਂ ਆਏ, ਕਰੋਲ ਬਾਗ ਤੱਕ ਦਿੱਲੀ ਸੀ, ਉਸ ਤੋਂ ਬਾਅਦ ਖਤਮ ਸੀ। ਇਹ ਉੱਥੇ ਕਿਹੜੀ ਮਸਜਿਦ ਬਣਾਤੀ ਮੁਸਲਮਾਨਾਂ ਨੇ? ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਹੜੇ ਇਤਿਹਾਸ ਚੋਂ ਪੜ੍ਹਿਆ ਈ। ਇਹ ਤੇ ਵਣਜਾਰੇ ਸਿੱਖਾਂ ਦਾ ਇਲਾਕਾ ਸੀ ਸਾਰਾ। ਇਹ ਸਾਰੀ ਜ਼ਮੀਨ ਜਿੱਥੇ ਨਵੀਂ ਦਿੱਲੀ ਬੈਠੀ ਹੈ, ਸਾਰੇ ਭਾਈ ਲੱਖੀ ਸ਼ਾਹ ਵਣਜਾਰੇ ਦੀ ਜ਼ਮੀਨ ਸੀ। ਉਹਨੂੰ ਰਾਇਸੀਨਾ ਪਿੰਡ ਕਿਹਾ ਜਾਂਦਾ ਸੀ। ਇੱਥੋਂ ਕਿੱਥੋਂ ਮੁਸਲਮਾਨ ਆ ਗਏ ਜਿਨ੍ਹਾਂ ਮਸਜਿਦ ਬਣਾਈ ਹੋਣੀ ਹੈ? ਤੂੰ ਸਿਰਫ ਇਤਿਹਾਸ ਨੂੰ ਵਿਗਾੜਨ ਦੇ ਲਈ ਔਰ ਉਹਦਾ ਨਾਂ ਕੀ ਹੈ, ਤਹਿਸ ਨਹਿਸ ਕਰਨ ਲਈ, ਆਪਣੇ ਕੋਈ ਲਾਲਚ ਪੂਰਾ ਕਰਨ ਲਈ ਇਹ ਕੰਮ ਕਰ ਰਿਹਾ ਹੈ। ਲੱਖ ਲਾਹਨਤ ਹੈ ਤੈਨੂੰ ਤੇ ਨਾਲ ਤੇਰੇ ਜੰਮਣ ਵਾਲਿਆਂ ਨੂੰ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ, ਅੱਜ ਮੈਂ ਇਹ ਸ਼ਿਕਾਇਤ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀ ਹੈ। ਮੈਂ ਉਹਨਾਂ ਨੂੰ ਇਸ ਮਾਧਿਅਮ ਰਾਹੀਂ ਵੀ ਬੇਨਤੀ ਕਰਾਂਗਾ, ਇਸ ਦੇ ਉੱਤੇ ਫੌਰਨ ਐਕਸ਼ਨ ਲਿਆ ਜਾਵੇ ਔਰ ਜੇ ਤੁਸੀਂ ਐਕਸ਼ਨ ਨਾ ਲਏ, ਆਲਰੇਡੀ ਮੇਰੀ ਇੱਕ ਕੰਪਲੇਂਟ ਇਹਦੀਆਂ ਕਾਰਸਤਾਨੀਆਂ ਬਾਰੇ, ਇਹਦੀਆਂ ਦੁਰਾਚਾਰੀਆਂ ਬਾਰੇ, ਇਹਦੀ ਕੌਮ ਫਰੋਸ਼ੀ ਬਾਰੇ ਤੁਹਾਡੇ ਕੋਲ ਪਈ ਹੈ। ਇਸ ਨੂੰ ਬੁਲਾ ਕੇ ਜੇ ਇਸ ਨੂੰ ਪੰਥ ਚੋਂ ਨਾ ਛੇਕਿਆ ਗਿਆ ਤੇ ਇਹੋ ਜਿਹੇ ਕਈ ਹੋਰ ਜੰਮਣਗੇ, ਵਰਨਾ ਇਹੋ ਜਿਹੇ ਜੰਮਣੇ ਬੰਦ ਹੋ ਜਾਣਗੇ। ਮੇਰੀ ਬੇਨਤੀ ਹੈ, ਇਹ ਪ੍ਰਵਾਨ ਕਰ ਲੈਣਾ। ਔਰ ਮੈਂ ਫਿਰ ਇੱਕ ਵਾਰ ਇਸ ਨੂੰ ਚੇਤਾਵਨੀ ਦਿੰਦਾ, ਅੱਜ ਅਸੀਂ ਕਹਿ ਰਹੇ ਹਾਂ, ਅੱਗੋਂ ਤੋਂ ਅਗਰ ਤੁਸੀਂ ਸਿੱਖ ਕੌਮ ਦੇ ਇਤਿਹਾਸ ਨਾਲ, ਗੁਰੂਆਂ ਦੇ ਇਤਿਹਾਸ ਨਾਲ ਛੇੜਾਖਾਨੀ ਕੀਤੀ, ਤਾਂ ਫਿਰ ਤੇਰੇ ਵਾਸਤੇ ਜਿਹੜੇ ਅੰਜਾਮ ਹਨ, ਉਹ ਬਹੁਤ ਬੁਰੇ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ